ਹਾਲੇਲੂਇਆ।
ਹਾਲੇਲੂਇਆ।
ਲਾਸਟ ਵਿੱਚ ਇੱਕ ਆਦਮ ਉਤਪਤ ਇੱਕ ਛੱਬੀ ਵਿੱਚ ਬਣਿਆ। ਕਲੀਅਰ ਹੋ ਗਿਆ ਕਿ ਉਹ ਵੱਖਰਾ ਹੈ?
ਆਮੀਨ।
ਉਹ ਖੁਦਾ ਦੇ ਸਰੂਪ ਉੱਤੇ ਹੈ।
ਆਮੀਨ।
ਕਿਹੜੇ ਖੁਦਾ ਦੇ ਸਰੂਪ ਉੱਤੇ ਆ? ਸਵਰਗੀ ਸਰੀਰ। ਖੁਦਾ ਦਾ ਸਵਰਗੀ ਸਰੀਰ, ਕਿਉਂਕਿ ਖੁਦਾ ਦਾ ਕੋਈ ਸਰੀਰ ਹੈ ਨਹੀਂ ਸੀ। God is a spirit. ਉਹ ਇੱਕ ਆਤਮਾ ਸੀ। ਆਤਮਾ ਦਾ ਕੋਈ ਆਕਾਰ ਨਹੀਂ ਹੁੰਦਾ, ਉਹ ਅਣਡਿੱਠ ਹੈ। ਉਹਨੇ ਇੱਕ ਇੱਕ ਲੋਗੋਸ ਨਿਕਲਿਆ, ਇੱਕ ਸ਼ਬਦ ਨਿਕਲਿਆ, ਇੱਕ ਵਚਨ ਨਿਕਲਿਆ। ਨਬੀ ਕਹਿੰਦੇ ਉਹਨੇ ਇੱਕ ਸਰੀਰ ਦਾ ਆਕਾਰ ਲੈ ਲਿਆ, ਇੱਕ ਬੋਡੀ ਬਣ ਗਈ। ਆਤਮਾ ਕਹਿ ਰਿਹਾ ਉਹ ਸੀ ਆਪਣੇ ਸਰੂਪ ਉੱਤੇ, ਉਹ ਥਿਓਫੈਨੀ ਸਰੀਰ ਬਣਿਆ। ਬਾਈਬਲ ਚ ਲਿਖਿਆ, ਜ਼ਮੀਨੀ ਸਰੀਰ ਵੀ ਨੇ ਤੇ ਸਾਡੇ ਸਵਰਗੀ ਸਰੀਰ ਵੀ ਨੇ। ਕੁਰਿੰਥੀਆਂ ਪੰਦਰਾਂ, ਪੌਲਸ ਇਸ ਗੱਲ ਨੂੰ ਹੋਰ ਕਲੀਅਰ ਕਰ ਦਿੰਦਾ ਹੈ। ਆਮੀਨ।
ਆਮੀਨ।
ਹਾਲੇਲੂਇਆ। ਔਰ ਜਦੋਂ ਸਾਡੇ ਸਵਰਗੀ ਸਰੀਰ ਨੇ, ਜਦ ਅਸੀਂ ਇਸ ਸਰੀਰ ਨੂੰ ਛੱਡਦੇ ਹਾਂ ਤੇ ਅਸੀਂ ਆਪਣੇ ਥਿਓਫੈਨੀ ਸਰੀਰ ਵਿੱਚ ਯਾਤਰਾ ਕਰਨੀ ਸ਼ੁਰੂ ਕਰਦੇ ਹਾਂ। ਨਬੀ ਕਹਿੰਦੇ, ਜਦੋਂ ਵੀ ਇੱਕ ਇਨਸਾਨ ਦੇ ਪ੍ਰਾਣ ਉਹਦੇ ਇਸ ਸਰੀਰ ਵਿੱਚੋਂ ਨਿਕਲਦੇ ਨੇ, ਲਾਗੇ ਹੀ ਇੱਕ ਸਰੀਰ ਤਿਆਰ ਹੁੰਦਾ ਹੈ।
ਆਮੀਨ।
ਪਰ ਅਸੀਂ ਇਹਨਾਂ ਅੱਖਾਂ ਨਾਲ ਵੇਖ ਨਹੀਂ ਸਕਦੇ।
ਨਹੀਂ ਸਕਦੇ।
ਆਮੀਨ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਫਿਰ ਉਹਨੇ ਮਿੱਟੀ ਨੂੰ ਵਾਹੁਣ ਵਾਸਤੇ ਇੱਕ ਮਿੱਟੀ ਤੋਂ ਸਰੀਰ ਤਿਆਰ ਕੀਤਾ। ਉਹ ਜਾਨਵਰਾਂ ਵਰਗਾ ਹੈ। ਔਰ ਆਦਮ ਦੇ ਅੰਦਰੋਂ ਆਤਮਾ ਨੂੰ ਕੱਢ ਦਿਓ, ਨਬੀ ਕਹਿੰਦੇ ਪਸ਼ੂ ਹੀ ਹੋਵੇਗਾ। ਤਾਂ ਅੱਜ ਵੀ ਲੋਕਾਂ ਦੇ ਕਈਆਂ ਨੂੰ ਵੇਖੋ, ਉਹਨਾਂ ਦਾ ਹਾਲ ਪਸ਼ੂਆਂ ਨਾਲੋਂ ਵੀ ਕਿਤੇ ਬਿਹਤਰ ਹੈ। ਅੱਛਾ, ਜਾਨਵਰਾਂ ਵਰਗਾ ਬਣਾਇਆ, ਫਿਰ ਸਭ ਤੋਂ ਉੱਤਮ ਜਾਨਵਰ ਕਿਹੜਾ ਹੋਇਆ? ਫਿਰ ਸਭ ਤੋਂ ਨੀਚ ਜਾਨਵਰ ਕਿਹੜਾ ਹੋਇਆ? ਯਾਦ ਆ ਕਿਸੇ ਨੂੰ? ਸਭ ਤੋਂ ਨੀਚ ਜਾਨਵਰ ਕਿਹੜਾ ਹੈ?
ਡੱਡੂ।
ਡੱਡੂ। ਧੰਨਵਾਦ। ਮੈਨੂੰ ਲੱਗਦਾ ਚੱਲ ਗਏ ਪਿੱਛੇ ਬੈਕਗ੍ਰਾਉਂਡ ਯਾਦ ਆ ਗਿਆ। ਹਾਲੇਲੂਇਆ। ਸਭ ਤੋਂ ਉੱਤਮ ਜਾਨਵਰ ਕਿਹੜਾ ਹੈ? ਮਨੁੱਖ। ਸਭ ਤੋਂ ਨੀਚ ਜਾਨਵਰ ਕਿਹੜਾ ਹੈ? ਡੱਡੂ। ਪਰ ਮੈਨੂੰ ਅੱਜ ਕਹਿ ਲੈਣ ਦਿਓ ਕਿ ਡੱਡੂਆਂ ਨਾਲੋਂ ਵੀ ਇਹ ਮਨੁੱਖ ਨੀਚ ਬਣ ਗਿਆ। ਕਿਉਂ? ਨਬੀ ਕਹਿੰਦੇ ਜਾਨਵਰ ਨਹੀਂ ਟਿਕੇ, ਮਨੁੱਖ ਟਿਕਿਆ। ਜਾਨਵਰ ਸਮੇਂ ਤੇ ਇਕੱਠੇ ਹੁੰਦੇ ਹਨ। ਮੈਨੂੰ ਸਮਝਣ ਦੀ ਕੋਸ਼ਿਸ਼ ਕਰਿਓ ਮੈਂ ਕੀ ਕਹਿ ਰਿਹਾ। ਜਾਨਵਰ ਸਮੇਂ ਤੇ ਇਕੱਠੇ ਹੁੰਦੇ ਹਨ, ਪਰ ਅਫਸੋਸ ਮਨੁੱਖ ਜਾਤੀ ਇੰਨੀ ਗਿਰ ਚੁੱਕੀ ਹੈ, ਇਹ ਛੋਟੇ ਛੋਟੇ ਬੱਚਿਆਂ ਨੂੰ ਵੀ ਨਹੀਂ ਸੱਦ ਰਹੇ।
ਇਹ ਛੋਟੇ ਛੋਟੇ ਬੱਚਿਆਂ ਨੂੰ ਵੀ ਨਹੀਂ ਛੱਡ ਰਹੇ। ਜਾਨਵਰ ਸਮੇਂ ਤੇ ਇਕੱਠੇ ਹੁੰਦੇ ਹਨ, ਪਰ ਮਨੁੱਖ ਜਾਤੀ ਇੰਨੀ ਗਿਰ ਚੁੱਕੀ ਹੈ, ਜਾਨਵਰਾਂ ਨਾਲੋਂ ਵੀ ਇੰਨੀ ਗਿਰ ਚੁੱਕੀ ਹੈ, ਇੰਨੀ ਨੀਚ ਬਣ ਚੁੱਕੀ ਹੈ। ਖੁਦਾ ਰਹਿਮ ਕਰੇ। ਮਨੁੱਖ ਦੇ ਅੰਦਰ ਖੁਦਾ ਦਾ ਆਤਮਾ ਹੋਵੇ ਤੇ ਉਹ ਸਮਝ ਦੇਵੇਗਾ। ਕਿੰਨੇ ਮੇਰੇ ਨਾਲ ਹਨ? ਹਾਲੇਲੂਇਆ, ਹਾਲੇਲੂਇਆ। ਜਦੋਂ ਇੱਕ ਲੜਕੀ ਇੱਕ ਲੜਕੇ ਦੀ ਉਹ ਮੈਰਿਜ ਕਰਦਾ ਹੈ, ਬਾਈਬਲ 'ਚ ਲਿਖਿਆ ਹੈ ਕਿ ਉਹਨੇ ਵਿਆਹ ਦਾ ਜਦੋਂ ਸੰਦੇਸ਼ ਦਿੱਤਾ ਹੈ, ਉੱਥੇ ਇੱਕ ਗੱਲ ਕਹੀ ਗਈ ਹੈ, ਔਰਤ ਆਪਣੇ ਪਤੀ ਦਾ ਹੱਕ ਪੂਰਾ ਕਰੇ ਔਰ ਪਤਨੀ ਆਪਣੇ ਪਤੀ ਦਾ, ਇਸੇ ਤਰ੍ਹਾਂ ਪਤੀ ਆਪਣੀ ਪਤਨੀ ਦਾ ਹੱਕ ਪੂਰਾ ਕਰੇ। ਵਿਆਹ ਕਰਨਾ ਆਦਰ ਦੇ ਯੋਗ ਜਾਣਿਆ ਜਾਏ ਤੇ ਵਿਛਾਉਣਾ ਬੇਦਾਗ ਹੋਵੇ। ਬੇਦਾਗ ਕਦੋਂ ਹੋਵੇਗਾ? ਇਹ ਦਾਗ ਇਹਨੂੰ ਕਦੋਂ ਲੱਗੇਗਾ ਵਿਛਾਉਣੇ ਨੂੰ? ਜਦੋਂ ਆਪਣੀ ਪਤਨੀ ਨੂੰ ਛੱਡ ਕੇ ਕਿਸੇ ਦੂਸਰੇ ਵੱਲ ਜਾਂਦੀ ਹੈ। ਜਦੋਂ ਪਤਨੀ ਆਪਣੇ ਵਿਛਾਉਣੇ ਨੂੰ, ਆਪਣੇ ਪਤੀ ਨੂੰ ਛੱਡ ਕੇ ਕਿਸੇ ਦੂਸਰੇ ਨਾਲ ਸੰਬੰਧ ਬਣਾਉਂਦੀ ਹੈ। ਜਦੋਂ ਆਦਮੀ ਆਪਣੀ ਪਤਨੀ ਨੂੰ ਛੱਡ ਕੇ ਔਰ ਕਿਸੇ ਦੂਸਰੇ ਨਾਲ ਸੰਬੰਧ ਬਣਾਉਂਦਾ ਹੈ, ਉਹ ਬਿਸਤਰੇ ਨੂੰ ਦਾਗ ਲੱਗ ਜਾਂਦਾ ਹੈ, ਵਿਛਾਉਣੇ ਨੂੰ ਦਾਗ ਲੱਗ ਜਾਂਦਾ ਹੈ। ਜੀ ਪਿਆਰਿਓ, ਨਬੀ ਨੇ ਆਖਿਆ, ਉਹ ਔਰਤ ਜਿਹਨੂੰ ਤੁਸੀਂ ਛਾਤੀ ਨਾਲ ਲਗਾਇਆ, ਉਹ ਤੁਹਾਡੀ ਛਾਤੀ ਉੱਤੇ ਇੱਕ ਛਾਪ ਛੱਡ ਜਾਂਦੀ ਹੈ ਜੀ। ਉਹਦੀ ਜਗ੍ਹਾ ਕੋਈ ਦੂਸਰੀ ਫਿੱਟ ਉਹ ਦੇਖੇਗਾ, ਉਹ ਛਾਪ ਦੇਖੇਗਾ। ਹਾਲੇਲੂਇਆ, ਹਾਲੇਲੂਇਆ। ਇਸ ਲਈ ਨਬੀ ਨੇ ਆਖਿਆ, ਜਿਹੜੀਆਂ ਭੈਣਾਂ ਵਿਆਹੀਆਂ ਗਈਆਂ ਨੇ, ਉਹ ਇੱਕ ਹੀ ਪਤੀ ਨੇ ਪਤੀ ਦੇ ਨਾਲ ਰਹਿ ਰਹੀਆਂ ਨੇ, ਉਹ ਅਜੇ ਵੀ ਕੁਆਰੀ ਹੈ। ਕੁਆਰੀ ਦਾ ਮਤਲਬ ਪਵਿੱਤਰ ਹੈ।
ਆਮੀਨ।
ਉਹ ਅਜੇ ਵੀ ਕੁਆਰੀ ਹੈ। ਇਸੇ ਤਰ੍ਹਾਂ ਪਤਨੀ ਦੇ ਮਸਲੇ ਵਿੱਚ ਹੈ, ਇਸੇ ਤਰ੍ਹਾਂ ਪਤੀ ਦੇ ਮਸਲੇ ਵਿੱਚ ਹੈ।
ਆਮੀਨ।
ਖੁਦਾ ਤੁਹਾਨੂੰ ਬਹੁਤਾਇਤ ਵਿੱਚ ਬਰਕਤ ਦੇ।
ਆਮੀਨ।
ਇਹ ਗੱਲਾਂ ਤਾਂ ਆ ਗਈਆਂ ਕਿ ਮੈਂ ਆਖਿਆ ਸਭ ਤੋਂ ਨੀਚ ਅੱਜ ਮਨੁੱਖ ਜਾਤੀ ਬਣ ਚੁੱਕੀ ਹੈ, ਜੋ ਕਿ ਬੱਚਿਆਂ ਨੂੰ ਵੀ ਨਹੀਂ ਛੱਡ ਰਹੇ। ਜਾਨਵਰ ਮਨੁੱਖਾਂ ਦੇ ਨਾਲੋਂ, ਮੈਂ ਕਹਾਂਗਾ ਜੀ, ਸਿਆਣੇ ਹੋ ਗਏ। ਸਮਝ ਆਈ?
ਆਮੀਨ।
ਇਹਦੇ ਤੇ ਕਿਤੇ ਫੇਰ ਗੱਲ ਕਰਾਂਗੇ। ਨਬੀ ਨੇ ਆਖਿਆ, ਜਦੋਂ ਤੂਫਾਨ ਆਉਂਦਾ ਹੈ, ਹਨੇਰ ਆਉਂਦਾ ਹੈ, ਤੇ ਪੰਛੀ ਆਪਣੇ ਕੰਧਾਂ ਨੂੰ, ਘਰਾਂ ਨੂੰ ਛੱਡ ਦਿੰਦੇ ਹਨ, ਬਾਹਰ ਚਲੇ ਜਾਂਦੇ ਹਨ, ਤਾਂ ਕਿ ਉਹਨਾਂ ਨੂੰ ਪਤਾ ਹੈ ਇਹ ਭੁਚਾਲ ਆ ਗਿਆ, ਕਮਰਾ ਡਿੱਗ ਸਕਦਾ ਹੈ, ਨੁਕਸਾਨ ਹੋ ਸਕਦਾ ਹੈ। ਜਾਨਵਰ ਗਲੀਆਂ ਵਿੱਚੋਂ ਜਾਂ ਘਰਾਂ ਦੇ ਵਿੱਚੋਂ ਜਾਂ ਇਸ ਚੀਜ਼ਾਂ ਤੋਂ ਦੂਰ ਚਲੇ ਜਾਂਦੇ ਹਨ। ਖੁਦਾ ਦੀ ਇੱਛਾ ਹੋਈ, ਇਹਨਾਂ ਚੀਜ਼ਾਂ ਉੱਤੇ ਵੀ ਅਸੀਂ ਦੇਖਣ ਦੀ ਕੋਸ਼ਿਸ਼ ਕਰਾਂਗੇ। ਪਰ ਮਨੁੱਖ ਜਾਤੀ, ਅਫਸੋਸ, ਇਹ ਆਉਣ ਵਾਲੇ ਤੂਫਾਨ ਨੂੰ ਵੇਖ ਕੇ ਡਰਦੀ ਨਹੀਂ ਹੈ। ਆਉਣ ਵਾਲੇ ਚਿੰਨ੍ਹ ਹੈਂ ਬਹੁਤ ਨੇੜੇ ਹੈ, ਇਹ ਅੱਗ ਨਾਲ ਧਰਤੀ ਦਾ ਸੁੱਧ ਕੀਤੇ ਜਾਣਾ। ਮਨੁੱਖ ਡਰ ਥੋੜੇ ਰਹੇ ਨੇ। ਜੇ ਉਹ ਡਰਦੇ ਹੋਣ ਤੇ ਆਪ ਵੀ ਚਰਚ ਵਿੱਚ ਹੋਣ, ਪ੍ਰੇਅਰ ਵਿੱਚ ਹੋਣ, ਵਚਨ ਵਿੱਚ ਹੋਣ, ਆਪਣੀ ਵੀ ਚਿੰਤਾ ਕਰਨ ਤੇ ਆਪਣੇ ਪਰਿਵਾਰਾਂ ਦੀ ਵੀ ਚਿੰਤਾ ਕਰਨ, ਆਪਣੇ ਬੱਚਿਆਂ ਦੀ ਚਿੰਤਾ ਕਰਨ। ਮੈਂ ਇੱਥੇ ਹੀ ਸੰਦੇਸ਼ ਨੂੰ ਸਮਾਪਤ ਕਰਦਾ ਹਾਂ। ਪ੍ਰਭੂ ਦੀ ਇੱਛਾ ਹੋਈ, ਅਸੀਂ ਅਗਲੇ ਐਤਵਾਰ ਇਹਦੇ ਅਗਲੇ ਹਿੱਸੇ ਨੂੰ ਦੇਖਣ ਦੀ ਕੋਸ਼ਿਸ਼ ਕਰਾਂਗੇ।